ਸ਼੍ਰੋਮਣੀ ਸੰਤ ਸਤਿਗੁਰੂ ਕਬੀਰ ਜੀ ਮਹਾਰਾਜ ਦਾ ਛੇ ਸੌ ਸਤਾਈਵਾਂ ਜਯੰਤੀ ਉਤਸਵ ਕੇਂਦਰੀ ਕਬੀਰ ਮੰਦਿਰ ਹਰੀਪੁਰਾ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਉਹਨਾਂ ਸਾਰੀ ਸੰਗਤ ਨੂੰ ਸਤਿਗੁਰੂ ਕਬੀਰ ਜੀ ਦੀ ਜਯੰਤੀ ਉਤਸਵ ਤੇ ਵਧਾਈ ਦਿੱਤੀ ਅਤੇ ਉਹਨਾਂ ਵੱਲੋਂ ਦਿੱਤੇ ਗਏ ਉਪਦੇਸ਼ਾਂ ਅਤੇ ਮਾਰਗਦਰਸ਼ਨ ਤੇ ਚੱਲਣ ਦੀ ਗੱਲ ਆਖੀ। ਮੰਦਿਰ ਕਮੇਟੀ ਦੇ ਪ੍ਰਧਾਨ ਬੂਟਾ ਰਾਮ, ਅਸ਼ੋਕ ਭਗਤ, ਮੀਤ ਪ੍ਰਧਾਨ ਵਰਦਾਨ ਭਗਤ ਰੌਕੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਭਜਨ ਮੰਡਲੀ ਵੱਲੋਂ ਸਤਿਗੁਰੂ ਕਬੀਰ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਗਿੱਲ, ਸਾਬਕਾ ਕੌਂਸਲਰ ਸਰਬਜੀਤ ਸਿੰਘ ਲਾਟੀ, ਯੋਗਰਾਜ ਮਲਹੋਤਰਾ, ਸੁਖਵੰਤ ਲੱਕੀ ਕਾਨਪੁਰੀਆ, ਸਾਬਕਾ ਕੌਂਸਲਰ ਵਿਜੇ ਕੁਮਾਰ, ਸਤਪਾਲ, ਕਿਸ਼ਨ ਲਾਲ, ਤਿਲਕ ਰਾਜ ਮੰਦਗਾਲਾ, ਰਾਜ ਭਗਤ ਨੇ ਵੀ ਹਾਜ਼ਰੀ ਭਰੀ।
ਪਹਿਲਾਂ ਸੋਚ ਕੇ, ਪਹਿਲਾਂ ਸੋਚ ਕੇ।
ਸਾਰੇ ਕਮੇਟੀ ਮੈਂਬਰ ਸਿਹਤ ਤੋਂ ਔਰ ਇਹ ਤੋਂ ਪਹਿਲਾਂ ਜਿਹੜੀਆਂ ਪ੍ਰਭਾਤ ਫੇਰੀਆਂ ਇੱਕ ਅੱਠ ਇੱਕ ਤਰੀਕ ਤੋਂ ਜਾਰੀ ਕੀਤੀਆਂ ਗਈਆਂ ਸਨ ਔਰ ਅੱਠ ਤਰੀਕ ਤੱਕ ਇਹ ਸਮਾਪਤੀ ਦਿੱਤੀ। ਇਹਨਾਂ ਦੇ ਵਿੱਚ ਇਹਨਾਂ ਸਾਰਿਆਂ ਨੇ ਸਹਿਯੋਗ ਦਿੱਤਾ।
ਸੰਤ ਕਬੀਰ ਭਗਤ ਜੀ ਦਾ ਛੇ ਸੌ ਸਤਾਈਵਾਂ ਜਨਮ ਦਿਹਾੜਾ ਜਿਹੜਾ ਵੱਡੀ ਹਰੀਪੁਰੇ ਕਬੀਰ ਮੰਦਿਰ ਵਿੱਚ ਮਨਾਇਆ ਜਾ ਰਿਹਾ। ਅੱਜ ਦੇਸ਼ ਵਾਸੀਆਂ ਨੂੰ, ਸੰਸਾਰ 'ਤੇ ਰਹਿੰਦੇ ਸਾਰੇ ਲੋਕਾਂ ਨੂੰ, ਜਿਹੜੇ ਨਾਨਕ ਨਾਮ ਲੇਵਾ ਨੇ, ਉਹਨਾਂ ਨੂੰ ਇਹਨਾਂ ਜਨਮ ਦਿਨ ਦੀ ਲੱਖ ਲੱਖ ਵਧਾਈ।
ਸਤਿਗੁਰੂ ਕਬੀਰ ਮਹਾਰਾਜ ਜੀ ਦਾ ਛੇ ਸੌ ਸਤਾਈਵਾਂ ਜਨਮ ਦਿਹਾੜਾ ਜਿਹੜਾ ਕਿ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ, ਪੂਰੇ ਇਲਾਕੇ ਵਿੱਚ, ਪੂਰੇ ਅੰਮ੍ਰਿਤਸਰ ਪੰਜਾਬ ਵਿੱਚ ਪੂਰੇ ਬਹੁਤ ਹੀ ਖੁਸ਼ੀ ਦੀ ਲਹਿਰ ਆ। ਸਤਿਗੁਰੂ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਸਵੇਰ ਤੋਂ ਸੰਗਤਾਂ ਮੰਦਰਾਂ ਵਿੱਚ ਆ ਰਹੀਆਂ ਨੇ।
ਸ੍ਰੀ ਕਬੀਰ ਮਹਾਰਾਜ ਦੇ ਮੰਦਿਰ ਵਿੱਚ ਅੱਜ ਜਨਮ ਦਿਹਾੜੇ ਛੇ ਸੌ ਸਤਾਈਵਾਂ ਪ੍ਰਗਟ ਦਿਵਸ ਦੇ ਪਹਿਲਾਂ ਤਾਂ ਸਾਰੇ ਮੰਦਿਰ ਕਮੇਟੀ ਨੂੰ, ਦੇਸ਼ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਨੂੰ ਲੱਖ ਲੱਖ ਵਧਾਈਆਂ।
ਸੋ ਮੈਂ ਸਾਰੀਆਂ ਸੰਗਤਾਂ ਨੂੰ ਆਪਣੇ ਦਿਲੋਂ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਵਾਂ ਤੇ ਕਬੀਰ ਜੀ ਮਹਾਰਾਜ ਨੇ ਜਿਹੜੇ ਸਾਨੂੰ ਪੂਰਨੇ ਪਾ ਕੇ ਦਿੱਤੇ ਆ, ਤੇ ਮੈਂ ਅਸੀਂ ਸਾਰੇ ਕੋਸ਼ਿਸ਼ ਕਰੀਏ ਕਿ ਆਪਾਂ ਉਹਨਾਂ ਪੂਰਨਿਆਂ ਤੇ ਚੱਲ ਸਕੀਏ।
ਕੇਂਦਰੀ ਸ਼੍ਰੀ ਭਗਤ ਰਵੀ ਭਗਤ ਕਬੀਰ ਜੀ ਦੇ ਮੰਦਿਰ ਵਿੱਚ ਨਤਮਸਤਕ ਹੋਣ ਆਈ ਆ ਔਰ ਇੱਕ ਜਿਹੜਾ ਬਗੈਰ ਕਿਸੇ ਊਚ ਨੀਚ ਤੋਂ ਬਰਾਬਰੀ ਦਾ ਸਮਾਜ ਆ, ਉਹਦੀ ਸਥਾਪਨਾ ਕਰਨ ਲਈ ਸਾਰੇ ਅਸੀਂ ਕੰਮ ਕਰੀਏ, ਐਸੀ ਸਾਨੂੰ ਉਹ ਬਖਸ਼ਿਸ਼ ਬਖਸ਼ਣ।
ਸ਼੍ਰੋਮਣੀ ਸੰਤ ਕਬੀਰ ਜੀ ਮਹਾਰਾਜ ਦਾ ਛੇ ਸੌ ਸਤਾਈਵਾਂ ਜਯੰਤੀ ਮਹੋਤਸਵ ਅੱਜ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅੰਮ੍ਰਿਤਸਰ ਦੇ ਹਰੀਪੁਰਾ ਵਿਖੇ ਵੀ ਕੇਂਦਰੀ ਕਬੀਰ ਜੀ ਮਹਾਰਾਜ ਮੰਦਿਰ ਵਿਖੇ ਇਹ ਉਤਸਵ ਮਨਾਉਂਦਿਆਂ ਸਾਰੇ ਸੰਗਤ ਨੂੰ ਉਹਨਾਂ ਦੇ ਜਯੰਤੀ ਉਤਸਵ ਦੀ ਵਧਾਈ ਦਿੱਤੀ ਗਈ ਅਤੇ ਸਾਰੇ ਸੰਸਾਰ ਭਰ ਦੀਆਂ ਖੁਸ਼ੀਆਂ ਅਤੇ ਸੁੱਖ ਸ਼ਾਂਤੀ ਦੀ ਅਰਦਾਸਾਂ ਕੀਤੀਆਂ ਗਈਆਂ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।